ਮੇਰੇ ਬ੍ਰਦਰ ਦਾ ਨਾਂ ਹਰਪ੍ਰੀਤ ਸਿੰਘ ਤੇ ਉਹ ਹਾਂਗਕਾਂਗ ਵਿਆਹ ਕਰਾ ਕੇ ਗਿਆ ਸੀਗਾ। ਉਧਰ ਦਾ ਹੀ ਸਾਰਾ ਹਾਂਗਕਾਂਗ ਦਾ ਪੀਆਰ ਪਰਿਵਾਰ ਸੀਗਾ। ਇੱਕ ਸਾਲ ਉਹਦੇ ਵਿਆਹ ਨੂੰ ਹੋਇਆ। ਪਿਛਲੇ ਸਾਲ ਦਸੰਬਰ ਦੇ ਵਿੱਚ ਉਹਦਾ ਵਿਆਹ ਹੋਇਆ ਸੀ। ਉਸ ਤੋਂ ਛੇ ਮਹੀਨੇ ਬਾਅਦ ਉਹਦਾ ਵੀਜ਼ਾ ਆ ਗਿਆ ਸੀ ਤੇ ਕੁੜੀ ਆਪ ਉਹਨੂੰ ਲੈਣ ਆਈ ਸੀ। ਫਿਰ ਉਸ ਤੋਂ ਬਾਅਦ ਜਦੋਂ ਜੁ- ਜੁਲਾਈ ਦੇ ਵਿੱਚ ਚਲੇ ਗਏ ਆ, ਤਾਂ ਉੱਥੇ ਜਾ ਕੇ ਉਹ ਉਹ ਸਾਰਾ ਪਰਿਵਾਰ ਆ ਜਿਹੜਾ, ਉਹਨਾਂ ਨੇ ਆਪਦਾ ਉਹਨਾਂ ਦਾ ਰਾ- ਹਿਸਾਬ ਕਿਤਾਬ ਉਹਨਾਂ ਦਾ ਬਦਲ ਗਿਆ ਸੀ। ਇਹਦੇ ਪ੍ਰਤੀ ਵਰਤਾਓ, ਉਹਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀ ਤੇ ਬਹੁਤ ਹੀ ਜ਼ਿਆਦਾ ਦਿਮਾਗੀ ਤੌਰ ਤੇ ਇਹਨੂੰ ਟੌਰਚਰ ਕਰਦੇ ਰਹੇ ਆ। ਫਿਰ ਉਸ ਤੋਂ ਬਾਅਦ ਇਹ ਇੱਕ ਮਹੀਨੇ ਬਾਅਦ ਹੀ ਦੋਵੇਂ ਜਣੇ ਵਾਪਸ ਆ ਗਏ ਆ। ਫਿਰ ਇੱਥੇ ਆ ਕੇ ਜਦੋਂ ਅਸੀਂ ਸਾਰੀਆਂ ਇੱਥੇ ਗੱਲਾਂ ਖੁੱਲੀਆਂ ਵੀ ਕਿਹੜੀ ਗੱਲ ਤੋਂ ਪਰੇਸ਼ਾਨ ਕਰਦੇ ਆ, ਇਹਨਾਂ ਦੀ ਦੁਬਾਰਾ ਨਵੇਂ ਸਿਰੇ ਤੋਂ ਸੈਟਲਮੈਂਟ ਹੋ ਗਈ ਸੀ। ਫਿਰ ਸੈਟਲਮੈਂਟ ਕਰਾਉਣ ਤੋਂ ਬਾਅਦ ਫਿਰ ਇੱਕ ਮਹੀਨੇ ਦੇ ਅੰਦਰ ਅੰਦਰ ਇਹ ਬਾਹਰ ਚਲੇ ਗਏ ਸੀ। ਤੇ ਉਹਨਾਂ ਨੇ ਪੂਰੀ ਜ਼ਿੰਮੇਵਾਰੀ ਉਹਦੇ ਫਾਦਰ ਨੇ ਚੱਕੀ ਸੀ ਵੀ ਮੇਰੀ ਕੁੜੀ ਜਾਂ ਅਸੀਂ ਇਹਨੂੰ ਤੰਗ ਪਰੇਸ਼ਾਨ ਨਹੀਂ ਕਰਾਂਗੇ, ਵੀ ਅਸੀਂ ਇਹਦੀ ਜ਼ਿੰਮੇਵਾਰੀ ਤੇ ਅਸੀਂ ਇਹਨੂੰ ਲੈ ਕੇ ਜਾਵਾਂਗੇ। ਇਹਨਾਂ ਦੇ ਜਿਹੜੇ ਰਿਸ਼ਤੇਦਾਰ ਸੀਗੇ, ਉਹਨਾਂ ਨੇ ਵੀ ਪੂਰੀ ਜ਼ਿੰਮੇਵਾਰੀ ਚੱਕੀ ਸੀ ਤੇ ਵੀ ਸਾਡੀ ਜ਼ਿੰਮੇਵਾਰੀ ਹੈ, ਵੀ ਅਸੀਂ ਉਹਨਾਂ ਨਾਲ ਲਿਖਤ ਵੀ ਕਰਨੀ ਚਾਹੁੰਦੇ ਸੀ, ਪਰ ਉਹਨਾਂ ਨੇ ਨਹੀਂ ਕੀਤੀ ਵੀ ਅਸੀਂ ਆਪ ਇੱਥੇ ਖੜੇ ਹਾਂ ਤੁਹਾਡੇ ਬਰਾਬਰ, ਇਸ ਤਰ੍ਹਾਂ ਦਾ ਕੁਝ ਕਦੇ ਵੀ ਨਹੀਂ ਹੋਊਗਾ। ਤੇ ਫਿਰ ਉਸ ਤੋਂ ਜਾਣ ਤੋਂ ਬਾਅਦ ਬਸ ਇਹ ਦਸ ਪੰਦਰਾਂ ਦਿਨ ਇਕੱਠੇ ਰਹੇ ਆ। ਫਿਰ ਉਹਨਾਂ ਨੇ ਉੱਥੇ ਜਾ ਕੇ ਇਹਦਾ ਰੂਪ ਬਦਲ ਲਿਆ ਵੀ ਤੁਸੀਂ ਉੱਧਰ ਜਾ ਕੇ ਸਾਡਾ ਸਾਡੇ ਰਿਸ਼ਤੇਦਾਰਾਂ 'ਚ ਸਾਡੀਆਂ ਗੱਲਾਂ ਦੱਸੀਆਂ ਜਾਂ ਕੁਝ ਵੀ ਕੀਤਾ ਤੇ ਅਸੀਂ ਤੁਹਾਨੂੰ ਹੁਣ ਤੈਨੂੰ ਇੱਥੇ ਦੱਸਾਂਗੇ ਅਸੀਂ ਕੀ ਕਰਕੇ ਦਿਖਾ ਸਕਦੇ ਹਾਂ। ਤੇ ਉਸ ਤੋਂ ਬਾਅਦ ਉਹਨੇ ਕੁ- ਅਹ ਇਹ ਅਲੱਗ ਰਹਿਣ ਲੱਗ ਪਏ, ਇਹਨਾਂ ਦੇ ਵੀ ਆਪਸ ਵਿੱਚ ਡਿਸਪਿਊਟ ਹੋ ਗਿਆ। ਤੇ ਉਸ ਤੋਂ ਬਾਅਦ ਜਦੋਂ ਇਹਦਾ ਭਰਾ, ਕੁੜੀ ਦਾ ਭਰਾ, ਕੁੜੀ ਦੀ ਮਦਰ, ਫਾਦਰ, ਈਵਨ ਕਿ ਕੁੜੀ ਆਪ ਵੀ ਇਹਨੂੰ ਧਮਕੀਆਂ ਦਿੰਦੇ ਸੀ ਵੀ ਇਸ ਤੋਂ ਇੱਕ ਮਿਲੀਅਨ ਡਾਲਰ ਦੀ ਡਿਮਾਂਡ ਕਰਦੇ ਸੀ। ਫਿਰ ਇਹਦੀ ਮੇਰੀ ਛੋਟੀ ਸਿਸਟਰ ਵੀ ਉੱਧਰ ਆ, ਉਹ ਕਹਿੰਦੇ ਸੀ ਅਸੀਂ ਤੇਰੀ ਸਿਸਟਰ ਨੂੰ ਕੁਛ ਕਰਵਾ ਦਾਂਗੇ। ਇਹਨੂੰ ਕਹਿੰਦੇ ਸੀ ਚਾਈਨੀਜ਼ ਪੀਪਲਸ ਨੂੰ ਬੁਲਾ ਕੇ ਅਸੀਂ ਤੁਹਾਡਾ ਤੈਨੂੰ ਮਰਵਾ ਦਾਂਗੇ, ਤੇਰੀ ਸਿਸਟਰ ਨੂੰ ਕੁਛ ਕਰਵਾਵਾਂਗੇ। ਇਸ ਤਰ੍ਹਾਂ ਦੀਆਂ ਇਹਨੂੰ ਲਗਾਤਾਰ ਧਮਕੀਆਂ ਦਿੰਦੇ ਰਹੇ। ਇਹਨਾਂ ਦਾ ਡਿਸਪਿਊਟ ਚੱਲੀ ਗਿਆ। ਫਿਰ ਇਹਨਾਂ ਨੇ ਸੈਟਲਮੈਂਟ ਕਰਨ ਦੀ ਵੀ ਜਿਵੇਂ ਉਹ ਚਾਹੁੰਦੇ ਸੀ, ਚਲੋ ਉਵੇਂ ਅਸੀਂ ਐਡਜਸਟ ਕਰ ਲੈਣਾ, ਕਰਨ ਦੀ ਕੋਸ਼ਿਸ਼ ਕੀਤੀ, ਪਰ ਨਹੀਂ। ਫਿਰ ਇਹਨੇ ਉਹਨਾਂ ਦੇ ਦਬਾਅ ਦੇ ਵਿੱਚ ਆ ਕੇ, ਹੁਣ ਜਿਹੜੀ ਸਾਨੂੰ khabar ਮਿਲੀ ਆ, ਇਹਨੂੰ ਗਏ ਨੂੰ ਤਿੰਨ ਚਾਰ ਚਾਰ ਮਹੀਨੇ ਹੋਏ ਆ, ਤੇ ਵੀ ਉਹਨੇ ਸੁਸਾਈਡ ਕਰ ਲਿਆ, ਸਾਨੂੰ ਇਹ khabar ਮਿਲੀ ਆ। ਇਹਨੇ ਸੋਲਾਂ ਸੋਲਾਂ ਜਨਵਰੀ ਨੂੰ ਸਾਨੂੰ ਸ਼ਾਮ ਨੂੰ khabar ਮਿਲੀ ਆ ਵੀ ਹਰਪ੍ਰੀਤ ਨੇ ਫਾਹਾ ਲੈ ਲਿਆ। ਉੱਥੇ ਨਾਲ ਦੇ ਜੋ ਰਹਿੰਦੇ ਸੀ ਉਹਨਾਂ ਨੇ ਦੇਖਿਆ। ਤੇ ਪਰ ਜੋ ਵੀ ਉਹਦੀ ਹਾਲਤ ਹੈ, ਜਿਸ ਹਾਲਤ ਵਿੱਚ ਉਹਦੀ ਸਾਨੂੰ ਬੋਡੀ ਮਿਲੀ ਆ, ਉਹਦੇ ਕੱਪੜੇ ਫਟੇ ਹੋਏ ਆ, ਉਹ ਨਵੇਂ ਕੱਪੜਿਆਂ 'ਚ ਉਹਨਾਂ ਨੂੰ ਮਿਲਣ ਗਿਆ ਹੋਇਆ ਸੀ, ਉੱਥੋਂ ਆਇਆ, ਉਹਨੇ ਵੀਡੀਓ ਰਿਕਾਰਡ ਕੀਤੀਆਂ ਹੋਈਆਂ, ਸਾਡੇ ਕੋਲ ਵੀਡੀਓਜ਼ ਹੈਗੀਆਂ ਉਹਦੀਆਂ ਜਿਹੜੀਆਂ ਉਹਨੇ ਰਿਕਾਰਡ ਕੀਤੀਆਂ ਹੋਈਆਂ ਵੀ ਮੈਂ ਰੋ ਰੋ ਕੇ ਕਹਿ ਰਹੇ ਵੀ ਇਹਨਾਂ ਨੇ ਮੈਨੂੰ ਇੰਜ ਕੀਤਾ, ਇਹਨਾਂ ਨੇ ਮੈਨੂੰ ਇੰਜ ਕੀਤਾ। ਫਿਰ ਈਵਨ ਕਿ ਜਿਹੜੀ ਉਹਨਾਂ ਨੇ ਉਹ ਇਹਦੇ ਤੋਂ ਪੈਸਿਆਂ ਦੀ ਡਿਮਾਂਡ ਕਰ ਰਹੇ ਸੀ ਇੱਕ ਮਿਲੀਅਨ ਡਾਲਰ ਦੀ ਜਾਂ ਇਹਨੂੰ ਧਮਕੀਆਂ ਦੇ ਰਹੇ ਸੀ, ਉਹ ਸਾਡੇ ਕੋਲ ਸਾਰੇ ਸਬੂਤ ਵੀ ਹੈਗੇ ਆ ਇਹਨਾਂ ਦੇ ਖਿਲਾਫ। ਤੇ ਉਸ ਤੋਂ ਬਾਅਦ ਹੁਣ ਸਾਨੂੰ ਇਹੀ ਆ ਵੀ ਉਹ ਜਿਹੜਾ ਉਹ ਆ ਵੀ ਉਹਦੀ ਸਾਰੀ ਜੋ ਇਨਵੈਸਟੀਗੇਸ਼ਨ ਕੀਤੀ ਜਾਵੇ ਵੀ ਉੱਥੇ ਉੱਥੇ ਕੋਈ ਉਹਨੇ ਸੁਸਾਈਡ ਨਹੀਂ ਕੀਤਾ ਗਾ, ਉਹਦੇ ਨਾਲ ਕੁਝ ਹੋਇਆ, ਉਹਨੂੰ ਇਸ ਉਹਦੇ ਨਾਲ ਕਤਲ ਕੀਤਾ ਗਿਆ ਉਹਦਾ।
ਉਹਨੂੰ ਜੀ ਉਹਦਾ ਸਹੁਰਾ ਪਰਿਵਾਰ ਬਹੁਤ ਤੰਗ ਪਰੇਸ਼ਾਨ ਕਰਦਾ ਸੀ। ਉਹ ਸਾਡੇ ਕੋਲੇ ਗੱਲ ਵੀ ਕਰਦਾ ਸੀ ਤੇ ਪਰ ਉਹਨੂੰ ਉਹਨੂੰ ਮਾਨਸਿਕ ਤੌਰ ਤੇ ਬਹੁਤ ਜ਼ਿਆਦਾ ਟੌਰਚਰ ਕੀਤਾ ਤੇ ਹੁਣ ਸਾਨੂੰ ਖਬਰ ਮਿਲੀ ਆ ਵੀ ਉਹਨੇ ਸੁਸਾਈਡ ਕੀਤਾ, ਪਰ ਸਾਨੂੰ ਉੱਥੋਂ ਪਤਾ ਨਹੀਂ, ਇਹ ਨਹੀਂ ਸ- ਕਰ ਨਹੀਂ ਸੀ ਸਕਦਾ ਵੀ ਉਹ ਬਹੁਤ ਸਟਰੋਂਗ ਮੁੰਡਾ ਸੀਗਾ, ਪਰ ਇਹਨਾਂ ਨੇ ਜ਼ਿਆਦਾ ਟੌਰਚਰ ਕਰਕੇ ਤੇ ਉਸ ਸੁਸਾਈਡ ਤਾਂ ਕਰ ਹੀ ਨਹੀਂ ਸਕਦਾ ਸੀ, ਪਰ ਉਸ ਸਾਨੂੰ ਸ਼ੱਕ ਲੱਗਦਾ ਵੀ ਉਹਨੂੰ ਉਹਦਾ ਮਰਡਰ ਹੋਇਆ ਤੇ ਇਹਦੀ ਜਾਂਚ ਕੀਤੀ ਜਾਵੇ, ਸਾਨੂੰ ਇਨਸਾਫ ਮਿਲੇ।